ਪ੍ਰਧਾਨ ਜੀ, ਅੱਜ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹੋਗੇ, ਕੀ ਮਾਮਲਾ?
ਮੈਂ ਮੋਹਿਤ ਕੁੰਦਰਾ, ਪ੍ਰਧਾਨ ਨਗਰ ਕੌਂਸਲ ਮਾਛੀਵਾੜਾ ਸਾਹਿਬ। ਜੋ BBMB ਥਰੂ ਆਪਣਾ ਭਾਖੜਾ ਬੋਰਡ ਮੈਨੇਜਮੈਂਟ ਡਿਵੈਲਪਮੈਂਟ ਦੇ ਥਰੂ ਬੀਜੇਪੀ ਨੇ 8500 ਕਿਊਸਿਕ ਟਨ ਪਾਣੀ ਸਾਡੇ ਪੰਜਾਬ ਦਾ ਹਰਿਆਣੇ ਨੂੰ ਦੇਣ ਲਈ ਇਹਨਾਂ ਨੇ ਇੱਕ ਫੈਸਲਾ ਲਿਆ ਸੀ, ਉਹਦਾ ਵਿਰੋਧ ਕਰਦੇ ਆ, ਕਿਉਂਕਿ ਆਲਰੇਡੀ ਜਿੰਨਾ ਪਾਣੀ ਚਾਹੀਦਾ ਸੀਗਾ ਹਰਿਆਣੇ ਨੂੰ ਸਾਲ ਦਾ, ਓਨਾ ਅਸੀਂ ਦੇ ਚੁੱਕੇ ਆ। ਸੋ ਜੋ ਇਹ ਫੈਸਲਾ ਲਿਆ ਇਹਨਾਂ ਨੇ ਇੱਕ ਚੋਰੀ ਮੋਰੀ ਦੇ ਥਰੂ, ਅਸੀਂ ਉਹਦਾ ਵਿਰੋਧ ਕਰਦੇ ਆ ਔਰ ਅਸੀਂ ਪੰਜਾਬ ਦਾ ਇੱਕ ਤੁਪਕਾ ਵੀ ਪਾਣੀ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਾ।
ਪਰ ਸੈਂਟਰ ਦੇ ਵੱਲੋਂ ਤਾਂ ਹੁਣ ਕੱਲ੍ਹ ਕੀਤਾ ਜੀ 8500 ਜਿਹੜਾ ਕਿਊਸਿਕ ਹੋਰ ਛੱਡ ਦਿੱਤਾ ਜਾ ਰਿਹਾ, ਜਦ ਕਿ ਪਹਿਲਾਂ ਕਿਹਾ ਜਾ ਰਿਹਾ ਸਟੇਟ ਗਵਰਨਮੈਂਟ।
ਮੈਂ ਇੱਕ ਰਿਪੇਰੀਅਨ ਐਕਟ ਆ, ਸ਼ਾਇਦ ਬੀਜੇਪੀ ਵਾਲਿਆਂ ਨੂੰ ਮੇਰੇ ਨਾਲੋਂ ਵੱਧ ਪਤਾ ਹੋਣਾ। ਰਿਪੇਰੀਅਨ ਐਕਟ ਦੇ ਥਰੂ ਜਿਹੜਾ ਸੂਬਾ ਪੰਜਾਬ ਦੀ ਮਾਰ ਪਾਣੀ ਦੀ ਝੱਲਦਾ, ਉਹਨੂੰ ਓਨਾ ਹੱਕ ਮਿਲਦਾ। ਸੋ ਸਭ ਤੋਂ ਵੱਧ ਪੰਜਾਬ, ਜਦੋਂ ਕਿਤੇ ਫਾਟਕ ਖੁੱਲ੍ਹਦੇ ਨੇ ਤੇ ਡੁੱਬਦਾ ਕੌਣ ਆ? ਪੰਜਾਬ ਡੁੱਬਦਾ। ਜਦੋਂ ਸਾਨੂੰ ਡੁੱਬਣ ਲਈ ਅਸੀਂ ਤੇ ਤਰਨ ਲਈ ਹਰਿਆਣਾ, ਨਾ ਜੀ ਨਾ। ਇਹ ਜੋ ਧੱਕਾ ਬੀਜੇਪੀ ਨੇ ਕੀਤਾ ਚੋਰੀ ਮੋਰੀ, ਅਸੀਂ ਉਹਦਾ ਵਿਰੋਧ ਬਿਲਕੁਲ ਹਿੱਕ ਠੋਕ ਕੇ ਮਾਨਯੋਗ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਦੀ ਅਗਵਾਈ ਦੇ ਵਿੱਚ ਅੱਜ ਉਹ ਧਰਨਾ ਦਿੱਤਾ ਅਸੀਂ। ਅਸੀਂ ਇਸੇ ਤਰ੍ਹਾਂ ਜੋ ਪਾਰਟੀ ਦਾ ਹੁਕਮ ਹੋਊਗਾ ਉਹਨੂੰ ਜਾਰੀ ਰੱਖਾਂਗੇ, ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦੇਵਾਂਗੇ।
ਪਰ ਵਿਰੋਧੀ ਤਾਂ ਕਹਿ ਰਹੇ ਨੇ ਜੀ ਇਹ ਰਲੀ ਮਿਲੀ ਭੁਗਤ ਆ ਕਿਤੇ ਨਾ ਕਿਤੇ।
ਰਲੀ ਮਿਲੀ ਭੁਗਤ ਦਾ ਜੀ ਹੁਣ ਤੁਹਾਨੂੰ ਮੈਂ ਦੱਸ ਹੀ ਸਕਦਾ, ਡਾਇਰੈਕਟਰ ਬਦਲਤਾ ਤੇ ਪੰਜਾਬ ਨਾਲ ਸ਼ੁਰੂ ਤੋਂ ਹੀ ਵਿਤਕਰਾ ਕਰਨ ਦੀ ਆਦਤ ਰਹੀ ਆ ਬੀਜੇਪੀ ਦੀ। ਸੋ ਸਾਰੇ ਇਸ ਗੱਲ ਦਾ ਜਵਾਬ ਦੇਣਾ ਮੈਂ ਜਾਇਜ਼ ਨਹੀਂ ਸਮਝਦਾ ਕਿ ਰਲੀ ਮਿਲੀ ਭੁਗਤ ਆ ਜਾਂ ਧੱਕੇਸ਼ਾਹੀ।
ਹਾਂਜੀ, ਕੀ ਕਹੋਗੇ ਜੀ ਅੱਜ ਜਿਹੜਾ ਚੌਂਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਜੀ ਅੱਜ ਜਿਹੜਾ ਪੰਜਾਬ ਦੇ ਪਾਣੀਆਂ ਦੇ ਨਾਲ, ਪੰਜਾਬੀਅਤ ਨਾਲ ਧੱਕਾ ਹੋ ਰਿਹਾ, ਜਿਹੜੀ ਬੀਜੇਪੀ ਸਰਕਾਰ ਆ, ਜਿਹੜਾ ਪੰਜਾਬ ਦਾ ਜਿਹੜਾ ਅਸੀਂ ਉਹਨੂੰ ਪਹਿਲਾਂ ਹੀ ਜਿਹੜਾ ਹਰਿਆਣੇ ਨੂੰ ਇੱਕ ਜਿਹੜਾ ਪਾਣੀ ਪਹਿਲਾਂ ਜਾ ਰਿਹਾ, ਉਹਦੇ ਤੋਂ ਇਲਾਵਾ ਹੋਰ ਪਾਣੀ ਦੇ ਜਿਹੜਾ ਇਹਨਾਂ ਨੇ ਫੈਸਲਾ ਕੀਤਾ, ਇਹ ਬੜਾ ਮੰਦਭਾਗਾ। ਉਹਦੇ ਅੱਜ ਵਿਰੋਧ ਦੇ ਵਿੱਚ ਅਸੀਂ ਸਾਰੇ ਪਾਰਟੀ ਵਰਕਰ ਆਮ ਆਦਮੀ ਪਾਰਟੀ ਦੇ ਪੂਰੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਸੇ ਤਹਿਤ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਤੇ ਅਸੀਂ ਅਪੀਲ ਕਰਦੇ ਹਾਂ, ਇੱਕ ਚੇਤਾਵਨੀ ਦਿੰਦੇ ਹਾਂ ਬੀਜੇਪੀ ਸਰਕਾਰ ਨੂੰ ਵੀ ਇਹੋ ਜਿਹੇ ਕੰਮਾਂ ਤੋਂ ਬਾਜ਼ ਆਉਣ, ਕਿਉਂਕਿ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਨਾ ਖੇਡਣ ਉਹ। ਪਹਿਲਾਂ ਵੀ ਪੰਜਾਬ ਨੇ ਔਰ ਦੇਸ਼ ਨੇ ਬੜਾ ਸੰਤਾਪ ਭੋਗਿਆ ਇਹਨਾਂ ਚੀਜ਼ਾਂ ਦਾ। ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਇਹੋ ਜਿਹੇ ਮਸਲਿਆਂ ਤੇ ਰਾਜਨੀਤੀ ਨਾ ਕਰਨ। ਹੋਰ ਬੜੇ ਮੁੱਦੇ ਨੇ ਰਾਜਨੀਤੀ ਦੇ, ਉਹਨਾਂ ਤੇ ਕਰਨ, ਪਰ ਇਹਨਾਂ ਜਿਹੜੀਆਂ ਮੁੱਦਿਆਂ ਦੇ ਉੱਤੇ ਰਾਜਨੀਤੀ ਨਾ ਕਰਨ, ਇਹ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ।
ਉਹ ਤਾਂ ਕਹਿ ਰਹੇ ਨੇ ਪਾਣੀ ਦਾ ਹੱਕ ਸਾਡਾ ਜੀ।
ਦੇਖੋ, ਇੱਕ ਰਾਈਪੇਰੀਅਨ ਕਾਨੂੰਨ ਆ ਪੂਰੇ ਵਰਲਡ ਦੇ ਵਿੱਚ, ਜਿਸ ਦੇ ਤਹਿਤ ਪਾਣੀਆਂ ਦੀ ਵੰਡ ਹੁੰਦੀ ਆ। ਉਹਦੇ ਤਹਿਤ ਜਿਹੜਾ ਸੂਬਾ, ਕੋਈ ਵੀ ਜਿਹੜਾ ਦੇਸ਼ ਆ ਜਿਹੜਾ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਉਦੋਂ ਜਿਹੜੀ ਮਾਰ ਝੱਲਣੀ ਪੈਂਦੀ ਆ, ਉਸ ਸੂਬੇ ਨੂੰ ਝੱਲਣੀ ਪੈਂਦੀ ਆ ਤੇ ਉਸ ਸੂਬੇ ਦਾ ਹੀ ਜਿਹੜਾ ਕੁਦਰਤੀ ਸਰੋਤ ਹੁੰਦੇ ਨੇ, ਉਹਨਾਂ ਦੇ ਉੱਤੇ ਉਹਨਾਂ ਦਾ ਹੱਕ ਹੁੰਦਾ। ਇਸੇ ਦੇ ਤਹਿਤ ਜਿਹੜਾ ਪੰਜਾਬ ਦਾ ਹੀ ਕਾਨੂੰਨ ਹੱਕ ਆ ਇਸ ਪਾਣੀਆਂ ਦੇ ਉੱਤੇ, ਜਿਹੜੀ ਉਹ ਗੱਲ ਕਹਿੰਦੇ ਨੇ ਉਹ ਆਪਣਾ ਜਿਹੜਾ ਉਹਨਾਂ ਦਾ ਨਿਰਾਧਾਰ ਬਿਲਕੁਲ ਉਹਨਾਂ ਦੇ ਜਿਹੜੇ ਹੈਗੇ ਨੇ ਇਹ। ਧੰਨਵਾਦ। ਕੁਦਰਤੀ ਸਰੋਤ ਹੁੰਦੇ ਨੇ, ਉਹਨਾਂ ਦੇ ਉੱਤੇ ਉਹਨਾਂ ਦਾ ਹੱਕ ਹੁੰਦਾ। ਇਸੇ ਦੇ ਤਹਿਤ ਜਿਹੜਾ ਪੰਜਾਬ ਦਾ ਹੀ ਕਾਨੂੰਨ ਹੱਕ ਆ ਇਸ ਪਾਣੀਆਂ ਦੇ ਉੱਤੇ, ਜਿਹੜੀ ਉਹ ਗੱਲ ਕਹਿੰਦੇ ਨੇ ਉਹ ਆਪਣਾ ਜਿਹੜਾ ਉਹਨਾਂ ਦਾ ਨਿਰਾਧਾਰ ਬਿਲਕੁਲ ਉਹਨਾਂ ਦੇ ਜਿਹੜੇ।